ਸਿੱਧੂ ਤੇ ਬਾਜਵਾ ਵਿਚਾਲੇ ਵਿਵਾਦ ਦਾ ਕਾਂਗਰਸ ਹਾਈਕਮਾਨ ਨੇ ਲਿਆ ਨੋਟਿਸ। ਸੂਤਰਾਂ ਮੁਤਾਬਕ ਕਾਂਗਰਸ ਪ੍ਰਧਾਨ ਮੱਲਿਕਾ ਅਰਜੁਨ ਖੜਗੇ ਨੇ ਬਾਜਵਾ ਦੀ ਮੰਗਵਾਈ ਸਟੇਟਮੈਂਟ। ਅੱਜ CWC ਦੀ ਮੀਟਿੰਗ ਤੋਂ ਬਾਅਦ ਹੋ ਸਕਦੀ ਹੈ ਕਾਰਵਾਈ। ਕਾਟੋ ਕਲੇਸ਼ ਵਿਚਾਲੇ navjot sidhu ਦਾ ਵਿਰੋਧੀ ਧੜੇ ਤੇ ਨਿਸ਼ਾਨਾ। ਬੋਲੇ, ਜੇ ਪਾਰਟੀ ਕਾਰਨ 100 ਕਾਂਗਰਸੀਆਂ ਦੇ ਇਕੱਠ 'ਚ ਵੀ ਜਾਣਾ ਪਵੇ ਤਾਂ ਮੈਨੂੰ ਹੋਏਗੀ ਖੁਸ਼ੀ। ਪੁੱਛਿਆ, 8000 ਸਮਰਥਕਾਂ ਦੀ ਸਹੂਲਤ ਲਈ ਕਿਉਂ ਪਾ ਰਿਹਾ ਹੈ ਅੜਿੱਕੇ? ਲਾਰੈਂਸ ਬਿਸ਼ਨੋਈ ਦੇ ਜੇਲ੍ਹ ਇੰਟਰਵਿਊ ਦੀ ਜਾਂਚ ਲਈ ਬਣੇਗੀ SIT। Punjab ਸਰਕਾਰ ਨੇ ਹਾਈ ਕੋਰਟ ਨੂੰ ਸੌਂਪੀ ਅਫਸਰਾਂ ਦੀ ਲਿਸਟ। DGP Prabodh Kumar ਦੀ ਅਗਵਾਈ 'ਚ ਬਣੇਗੀ ਜਾਂਚ ਕਮੇਟੀ। DIG S Rahul ਵੀ ਹੋਣਗੇ ਸ਼ਾਮਿਲ। News18 ਦੇ ਆਪਰੇਸ਼ਨ ਗੋਲੀ ਤੋਂ ਬਾਅਦ ਐਕਸ਼ਨ 'ਚ ਪੁਲਿਸ। ਬਠਿੰਡਾ 'ਚ ਨਸ਼ਾ ਛੁਡਾਊ ਕੇਂਦਰ 'ਚ ਪੁਲਿਸ ਨੇ ਕੀਤੀ ਰੇਡ। ਪੱਕੇ ਤੌਰ ਤੇ ਇੱਕ ਪੁਲਿਸ ਟੀਮ ਤੈਨਾਤ। ਬਲੈਕ 'ਚ ਵੇਚੀਆਂ ਜਾ ਰਹੀਆਂ ਸੀ ਸਰਕਾਰੀ ਗੋਲੀਆਂ। ਕਾਂਗਰਸ ਐਮਪੀ ਰਵਨੀਤ ਬਿੱਟੂ ਵੱਲੋਂ ਰਹਿਮ ਦੀ ਪਟੀਸ਼ਨ ਤੇ ਅਮਿਤ ਸ਼ਾਹ ਦੇ ਬਿਆਨ ਦਾ ਸਵਾਗਤ। ਬੋਲੇ, ਹੁਣ ਸੁਖਬੀਰ ਬਾਦਲ ਖੁਦ ਦੇਣ ਜਵਾਬ, ਹਰਸਿਮਰਤ ਬਾਦਲ ਨੂੰ ਕਿਉਂ ਬਣਾਇਆ ਜਾ ਰਿਹਾ ਮੋਹਰਾ? ਅੱਜ ਈਡੀ ਦੇ ਸਾਹਮਣੇ ਪੇਸ਼ ਨਹੀਂ ਹੋਣਗੇ ਅਰਵਿੰਦ ਕੇਜਰੀਵਾਲ। ਭੇਜਿਆ ਜਵਾਬ, ਕਿਹਾ ਰਾਜਨੀਤੀ ਤੋਂ ਪ੍ਰੇਰਿਤ ਸੰਮਨ ਲਿਆ ਜਾਵੇ ਵਾਪਸ। ਕੈਨੇਡਾ ਦੇ ਪੀਐਮ ਜਸਟਿਨ ਟਰੂਡੋ ਦਾ ਫਿਰ ਹੰਕਾਰ ਭਰਿਆ ਬਿਆਨ। ਬੋਲੇ, ਅਮਰੀਕਾ ਦੀ ਚੇਤਾਵਨੀ ਤੋਂ ਬਾਅਦ ਬਦਲੇ ਭਾਰਤ ਦੇ ਸੁਰ। ਸ਼ਾਇਦ ਭਾਰਤ ਨੂੰ ਹੋਇਆ ਅਹਿਸਾਸ, ਉਹ ਹਮੇਸ਼ਾ ਨਹੀਂ ਅਖਤਿਆਰ ਕਰ ਸਕਦੇ ਹਮਲਾਵਰ ਰੁਖ। ਮੋਹਾਲੀ ਦੇ ਜ਼ੀਰਕਪੁਰ ਦੇ ਸਕੂਲ 'ਚ ਬਾਸਕਟਬਾਲ ਖੇਡਦੇ 14 ਸਾਲਾ ਬੱਚੇ ਦੀ ਮੌਤ। ਖੇਡਦੇ ਹੋਏ ਬੱਚੇ ਦੇ ਸਿਰ 'ਚ ਹੋਇਆ ਦਰਦ, ਪਿੱਛੇ ਨੂੰ ਡਿੱਗਣ ਕਰਕੇ ਟੁੱਟੀ ਗਰਦਨ ਦੀ ਹੱਡੀ। ਚੰਡੀਗੜ੍ਹ ਦੇ ਮਨੀ ਮਾਜਰਾ 'ਚ ਅਵਾਰਾ ਕੁੱਤਿਆਂ ਦੇ ਖੌਫ ਨੇ ਲਈ ਮਾਸੂਮ ਦੀ ਜਾਨ। ਕੁੱਤਿਆਂ ਵੱਲੋਂ ਪਿੱਛਾ ਕਰਨ ਤੇ ਦੂਜੀ ਕਲਾਸ ਦੀ ਬੱਚੀ ਨੂੰ ਆਇਆ ਪੈਨਿਕ ਅਟੈਕ, ਮੌਕੇ ਤੇ ਹੋਈ ਮੌਤ। ਭਵਾਨੀਗੜ੍ਹ 'ਚ ਕਲਯੁਗੀ ਪੁੱਤ ਨੇ ਕੀਤਾ ਪਿਓ ਦਾ ਕਤਲ। ਟਕੂਏ ਨਾਲ ਵਾਰ ਕਰਕੇ ਉਤਾਰਿਆ ਮੌਤ ਦੇ ਘਾਟ। ਆਪਣੇ ਤਲਾਕ ਲਈ ਪਿਓ ਨੂੰ ਮੰਨਦਾ ਸੀ ਜ਼ਿੰਮੇਵਾਰ। ਪੁਲਿਸ ਨੇ ਮੁਲਜ਼ਮ ਨੂੰ ਕੀਤਾ ਗ੍ਰਿਫਤਾਰ। ਸਤਿ ਸ਼੍ਰੀ ਅਕਾਲ, news18 punjab haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ। ਸ਼ੁਰੂਆਤ ਇੱਕ ਵੱਡੀ ਖਬਰ ਤੋਂ। ਆਮ ਆਦਮੀ ਪਾਰਟੀ ਦੇ ਨਾਲ ਗਠਜੋੜ Punjab Congress ਨੂੰ ਮਨਜ਼ੂਰ ਨਹੀਂ ਹੈ। ਦਰਅਸਲ jagraon Rally ਦੇ ਮੰਚ ਤੋਂ ਇਸ ਗਠਜੋੜ ਦਾ ਖੁੱਲ੍ਹੇਆਮ ਵਿਰੋਧ ਹੋਇਆ। ਪਰਗਟ ਸਿੰਘ ਤੇ ਰਾਜਕੁਮਾਰ ਚੱਬੇਵਾਲ ਵੱਲੋਂ ਇਸ ਗਠਜੋੜ ਦਾ ਵਿਰੋਧ ਕੀਤਾ ਗਿਆ। ਇੱਥੋਂ ਤੱਕ ਕਿਹਾ ਗਿਆ ਮੰਚ ਤੋਂ ਕਿ ਜੇ ਗਲਤੀ ਨਾਲ ਗਠਜੋੜ ਹੋਇਆ ਤਾਂ ਕਾਂਗਰਸ ਨੂੰ ਬੰਦੇ ਨਹੀਂ ਮਿਲਣੇ। ਪਰਗਟ ਸਿੰਘ ਨੇ ਕਿਹਾ ਕਿ ਆਮ ਆਦਮੀ ਪਾਰਟੀ ਬੀਜੇਪੀ ਦੀ B team ਹੈ, ਜੇ ਗਠਜੋੜ ਹੋਇਆ ਤਾਂ ਮੁੜ ਕਾਂਗਰਸ ਕਦੇ ਨਹੀਂ ਆਏਗੀ। ਇਹ ਗੱਲ ਰਾਜਕੁਮਾਰ ਚੱਬੇਵਾਲ ਵੱਲੋਂ ਵੀ ਕਹੀ ਗਈ। ਉਹਨਾਂ ਕਿਹਾ ਕਿ ਯੂਪੀ ਤੇ ਦਿੱਲੀ 'ਚ ਗਠਜੋੜ ਕਰਨਾ ਹੈ ਤਾਂ ਕਰ ਲੈਣ, ਪਰ ਪੰਜਾਬ 'ਚ ਗਠਜੋੜ ਨਹੀਂ ਹੋਣਾ ਚਾਹੀਦਾ। ਉਹਨਾਂ ਕਿਹਾ ਕਿ ਅਸੀਂ ਆਲਾ ਕਮਾਨ ਅੱਗੇ ਵੀ ਆਪਣੇ ਵਿਚਾਰ ਰੱਖ ਚੁੱਕੇ ਹਾਂ, ਜੇ ਸਮਝੌਤਾ ਕੀਤਾ ਤਾਂ ਅਸੀਂ ਲੋਕਾਂ ਅੱਗੇ ਕਿਹੜੇ ਮੂੰਹ ਨਾਲ ਜਾਵਾਂਗੇ। ਭਾਰਤ ਭੂਸ਼ਣ ਆਸ਼ੂ ਵੱਲੋਂ ਇਹ ਕਿਹਾ ਗਿਆ। ਪਰਗਟ ਸਿੰਘ ਨੇ ਬਾਜਵਾ ਤੇ ਸਿੱਧੂ ਨੂੰ ਵੀ ਇਹ ਸਲਾਹ ਦਿੱਤੀ ਕਿ ਆਪਸ 'ਚ ਲੜ ਕੇ ਕੁਝ ਹਾਸਲ ਨਹੀਂ ਹੋਣਾ, ਇਸ ਕਰਕੇ ਜੇ ਆਪਸ 'ਚ ਹੀ ਲੜਦੇ ਰਹੇ ਤਾਂ ਅਸੀਂ ਇਹ ਜੰਗ ਨਹੀਂ ਲੜ ਸਕਾਂਗੇ, ਇਸ ਕਰਕੇ ਇਕੱਠੇ ਹੋ ਕੇ ਚੱਲਣ ਦੀ ਜ਼ਰੂਰਤ ਹੈ।
ਹੱਕ ਦੇ ਵਿੱਚ ਨਹੀਂ ਆ ਵੀ ਆਪਾਂ ਕਿਤੇ ਇਹਨਾਂ ਨਾਲ ਸਮਝੌਤਾ ਕਰ ਲਈਏ, ਤੇ ਜੇ ਕਿਤੇ ਸਮਝੌਤਾ ਕਿਤੇ ਨੇੜੇ ਤੇੜੇ ਵੀ ਚੱਲ ਗਿਆ ਤੇ ਬਾਜਵਾ ਸਾਹਿਬ ਆਪਾਂ ਨੂੰ ਬੱਸ ਤੇ ਫੜਨ ਵਾਲੇ ਕਾਂਗਰਸ ਦੇ ਬੰਦੇ ਨਹੀਂ ਲੱਭਣੇ। ਸੋ ਮੇਰੀ ਤਾਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ, ਚਲੋ ਸਾਰੇ ਚੱਲੀਏ ਰਲ ਕੇ। ਸੋ ਆਪਾਂ ਸਾਰੇ ਇਸ ਗੱਲ ਦਾ ਅਪੋਜ਼ ਵੀ ਕਰੀਏ, ਕਿਉਂਕਿ ਜਿੱਥੇ ਦੇਸ਼ ਨੂੰ ਖਤਰਾ, ਕਿਉਂਕਿ ਬੀਜੇਪੀ ਦੀ B team ਮੈਂ ਇਸ ਕਰਕੇ ਕਹਿੰਦਾ, ਇਹ ਜਿੱਥੋਂ ਬਣ ਕੇ ਆਈ ਹੈ ਨਾ, ਇਹ ਉਸ 2013 ਦੀ ਗੱਲ ਹੈ ਜਿਹੜੀ ਅੰਨਾ ਹਜ਼ਾਰੇ ਦੀ ਮੂਵਮੈਂਟ ਦੇ ਵਿੱਚੋਂ ਇਹਨਾਂ ਨੇ ਆਪਣੀ B team ਕੱਢੀ ਤਾਂ ਕਿ ਕਾਂਗਰਸ ਨੂੰ ਜਿਹੜਾ ਖਤਮ ਕੀਤਾ ਜਾ ਸਕੇ।
ਕੇਸੀ ਵੇਣੂਗੋਪਾਲ ਜੀ ਦੇ ਨਾਲ, ਹਾਈ ਕਮਾਂਡ ਦੇ ਨਾਲ ਮਿਲਣ ਦਾ ਮੌਕਾ ਮਿਲਿਆ। ਅਸੀਂ ਉਹਨਾਂ ਨੂੰ ਇੱਕੋ ਹੀ ਗੱਲ ਦੱਸ ਦਿੱਤੀ ਹੈ ਕਿ ਭਾਈ, ਜੇ ਤੁਸੀਂ ਗੱਠਜੋੜ ਕਰਨਾ, ਜੇ ਪੰਜਾਬ ਨੂੰ ਦਿੱਲੀ ਜਾਂ ਉੱਤਰ ਪ੍ਰਦੇਸ਼ ਬਣਾਉਣਾ ਹੈ ਤੇ ਫਿਰ ਗੱਠਜੋੜ ਕਰ ਲਓ, ਕਿਉਂਕਿ ਦੁਬਾਰਾ ਕਾਂਗਰਸ ਨਹੀਂ ਆਣੀ।
ਅੱਜ ਕਿਉਂਕਿ ਇਹਨਾਂ ਨਾਲ ਤਾਂ ਕਿਤੇ ਨਾ ਕਿਤੇ ਬਾਜਵਾ ਸਾਹਿਬ ਅਲਾਈਅੰਸ ਦੀ ਗੱਲ ਵੀ ਤੁਰਦੀ ਆ, ਕਿਉਂਕਿ ਮੈਨੂੰ ਪਤਾ ਤੁਸੀਂ ਵੀ ਬਹੁਤ ਵਕਾਲਤ ਕਰਦੇ ਹੋ, ਸਾਡੇ ਪ੍ਰਧਾਨ ਸਾਹਿਬ ਵੀ ਇਸ ਗੱਲ ਦੀ ਬਹੁਤ ਵਕਾਲਤ ਕਰਦੇ ਆ, ਲੇਕਿਨ ਇੱਕ ਤਾਂ ਆਪਸ ਵਿੱਚ ਆਪਾਂ ਇਹ ਲੜ ਝਗੜ ਕੇ ਨਹੀਂ ਇਹ ਲੜਾਈ ਲੜ ਸਕਦੇ, ਤੇ ਇੱਕ ਸਿੱਧੇ ਖੜੇ ਹੋ ਕੇ ਆਪਾਂ ਨੂੰ ਲੜਨਾ ਪੈਣਾ। ਇਹਨਾਂ ਨੇ ਹਮੇਸ਼ਾ ਪੰਜਾਬ ਨਾਲ, ਕਿਉਂਕਿ ਇਹ ਠੀਕ ਹੈ ਵੀ ਜਿਹੜਾ ਵੀ ਲੀਡਰ ਬਣਦਾ ਉਹਨੇ ਹਮੇਸ਼ਾ ਜਿਹੜੀ ਸੈਂਟਰ ਦੀ ਸਰਕਾਰ ਆ ਉਹਦੇ ਨਾਲ ਕਿਤੇ ਨਾ ਕਿਤੇ ਨੇੜੇ ਹੋ ਕੇ ਚੱਲਣਾ ਹੁੰਦਾ, ਪਰ ਨੇੜੇ ਹੋ ਕੇ ਨਹੀਂ ਚੱਲਦੇ ਰਹੇ ਪੁਰਾਣੇ, ਇਹ ਦੂਸਰੇ ਪਾਸੇ ਜਾ ਕੇ ਚੱਲਦੇ ਰਹੇ ਆ ਤੇ ਤਾਂ ਹੀ ਪੰਜਾਬ ਇੱਥੇ ਆਣ ਕੇ ਖੜ ਗਿਆ।
ਪਰ ਪ੍ਰਧਾਨ ਸਾਹਿਬ, ਕਿਹੜੇ ਮੂੰਹ ਨਾਲ ਅੱਜ ਤੋਂ ਮਹੀਨੇ ਡੇਢ ਮਹੀਨੇ ਬਾਅਦ ਇਹਨਾਂ ਦੇ ਕੋਲ ਆਓਗੇ ਜੇ ਤੁਸੀਂ ਸਮਝੌਤਾ ਕਰ ਲਿਆ, ਅਲਾਈਅੰਸ ਕਰ ਲਿਆ? ਮੈਨੂੰ ਦੱਸੋ। ਆ ਬੈਠੇ ਬਾਜਵਾ ਸਾਹਿਬ ਵੀ ਇਹੀ ਗੱਲ ਕਰ ਰਹੇ ਸੀ ਵੀ ਯਾਰ ਕਿਤੇ ਕੋਈ ਭਾਣਾ ਵਰਤ ਨਾ ਜਾਏ, ਜਿਸ ਤਰੀਕੇ ਅਸੀਂ ਲੱਗੇ।
ਤਾਂ ਕਾਂਗਰਸ ਦੀ ਰੈਲੀ ਚੱਲ ਰਹੀ ਹੈ, ਜਿਸ ਦੇ ਵਿੱਚ ਕਾਫੀ ਆਗੂਆਂ ਨੇ ਆਪਣੇ ਦਿਲ ਦੇ ਜਜ਼ਬਾਤ ਸਾਂਝੇ ਕੀਤੇ ਨੇ। ਪ੍ਰਤਾਪ ਸਿੰਘ ਬਾਜਵਾ ਬੋਲ ਰਹੇ ਨੇ, ਸੁਣਦੇ ਆ ਕੀ ਕਹਿ ਰਹੇ ਨੇ।
ਤੇ ਬੋਲੀਏ, ਕਿਉਂਕਿ ਇਹੋ ਜਿਹੀ ਦੁਚਿੱਤੀ ਵਿੱਚ ਅਸੀਂ ਸਾਰੇ ਲੱਕੋਂ ਫਾਹੇ ਆਏ। ਇਹਨੂੰ ਲੱਕੋਂ ਫਾਹੇ ਪੰਜਾਬੀ ਚ ਕਹਿੰਦਾ, ਜਦੋਂ ਪਤਾ ਨਹੀਂ ਲੱਗਦਾ ਕਿ ਇੱਥੇ ਕਰੀਏ ਤੇ ਕਰੀਏ ਕੀ। ਜਿਨ੍ਹਾਂ ਦੇ ਖਿਲਾਫ ਧਰਨਾ, ਉਹਨਾਂ ਦੇ ਖਿਲਾਫ ਇੰਨੀ ਵੱਡੀ FIR ਹੈ ਸਾਡੇ ਕੋਲ, 2 ਸਾਲ ਦੇ ਵਿੱਚ ਪੰਜਾਬ ਨੂੰ ਇਹਨਾਂ ਨੇ ਨਸਤੇ ਨਬੂਦ, ਇਹ ਪਰਸ਼ੀਅਨ ਦਾ ਸ਼ਬਦ ਹੈ ਨਸਤੇ ਨਬੂਦ, ਕਹਿੰਦੇ ਲੀਰੋ ਲੀਰ ਕਰ ਦੇਣਾ। ਨਾ ਕਿਸੇ ਦੀ ਜ਼ਿੰਦਗੀ ਮਹਿਫੂਜ਼, ਨਾ ਕਿਸੇ ਦਾ ਕਾਰੋਬਾਰ ਮਹਿਫੂਜ਼। ਫਿਰੌਤੀਆਂ ਦਾ ਦੌਰ ਅਜੇ ਤੱਕ ਕਦੀ ਇਹ ਗੁਰੂਆਂ ਪੀਰਾਂ ਤੇ ਸੂਰਬੀਰਾਂ ਦੀ ਧਰਤੀ 'ਚ ਕਦੀ ਫਿਰੌਤੀਆਂ ਤੇ ਗੈਂਗਸਟਰ ਦਾ ਸ਼ਬਦ ਅਸੀਂ ਨਹੀਂ ਸੀ ਸੁਣਿਆ। ਉਹ ਪੰਜਾਬੀ ਤੇ ਇੰਨੇ ਖੁਦ ਦਲੇਰ ਤੇ ਮਜ਼ਬੂਤ ਕੌਮ ਹੈ, ਕੋਈ ਗੈਂਗਸਟਰ ਇੱਥੇ ਰਾਜ ਕਰ ਸਕਦਾ? ਬਟ ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ ਸੰਧੂ ਸਾਹਿਬ, ਚੰਦ ਦਿਨ ਪਹਿਲੇ ਇੱਕ ਰਿਟਾਇਰਡ ਪੁਲਿਸ ਦਾ ਬਹੁਤ ਵੱਡਾ ਮੁਲਾਜ਼ਮ, ਸ਼ਾਮ ਨੂੰ ਅਸੀਂ ਇਕੱਠੇ ਸੀ, ਉਹਨੇ ਕਿਹਾ ਬਾਜਵਾ ਸਾਹਿਬ, ਆ ਜਿਹੜੀ ਫਿਰੌਤੀਆਂ ਦੀ ਖੇਡ ਹੈ ਇਹਦੇ ਵਿੱਚ ਬਹੁਤਾ ਨੁਮਾਇਆਂ ਰੋਲ ਪੁਲਿਸ ਦੇ ਅਫਸਰਾਂ ਦਾ। ਮੈਂ ਪੁੱਛਿਆ ਉਹ ਕਿਸ ਤਰ੍ਹਾਂ ਜੀ? ਕਹਿੰਦੇ ਜਦੋਂ ਜੇਲ੍ਹਾਂ ਵਿੱਚ ਅਸੀਂ ਇਹਨਾਂ ਨੂੰ ਤਰੀਕਾਂ ਤੇ ਲੈ ਕੇ ਆਉਂਦੇ ਹਾਂ ਕਚਹਿਰੀਆਂ 'ਚ, ਤੇ ਤਰੀਕ ਸਵੇਰੇ 10 ਵਜੇ ਤੋਂ ਸ਼ੁਰੂ ਹੋ ਕੇ ਕਿਸੇ ਦੀ 11 ਵਜੇ, ਕਿਸੇ ਦੀ 12, ਕਿਸੇ ਦੀ 1 ਵਜੇ ਪੈ ਜਾਂਦੀ, ਤੇ ਵਾਪਸ ਜੇਲ੍ਹ 'ਚ ਇਹਨਾਂ ਨੂੰ ਅਸੀਂ ਤਕਰੀਬਨ 5, 5:30 ਵਜੇ ਜੇਲ੍ਹ 'ਚ ਵਾਪਸ ਲੈ ਕੇ ਜਾਣਾ ਹੁੰਦਾ। ਤੇ ਜਿਹੜੇ ਉਹ 4 ਘੰਟੇ ਹੁੰਦੇ ਨੇ ਉਹਨਾਂ ਵਿੱਚ ਅਸੀਂ ਜੇਲ੍ਹ 'ਚ ਕਿ ਜਦੋਂ ਤੂੰ ਬਾਹਰ ਬੈਠੇਂਗਾ, ਪੁਲਿਸ ਵਾਲਿਆਂ ਨੂੰ ਵੀ ਕਹੀਦਾ ਕਿ ਇਹਨੂੰ ਕਿਸੇ ਚੰਗੇ ਢਾਬੇ ਤੇ ਜਾਂ ਹੋਟਲ ਤੇ ਬਿਠਾਇਓ, ਇਹਨੂੰ ਚੰਗੀ ਤਰ੍ਹਾਂ ਰੋਟੀ ਪਾਣੀ ਖਵਾਉਣ ਤੋਂ ਬਾਅਦ ਆਹ 5 ਬੰਦਿਆਂ ਨੂੰ ਟੈਲੀਫੋਨ ਇਹਦੇ ਕੋਲ ਜ਼ਰੂਰ ਕਰਾ ਦੇਣੇ। ਇਹ ਫਿਰੌਤੀਆਂ ਦੇ ਟੈਲੀਫੋਨ ਪੁਲਿਸ ਖੁਦ ਲਿਸਟ ਦਿੰਦੀ ਸੋਵਾਲ ਸਾਹਿਬ ਕਿ ਆਹ ਬੰਦੇ ਜਿਹੜੇ ਨੇ ਇਹਨਾਂ ਨੂੰ ਟੈਲੀਫੋਨ ਕਰਨੇ ਨੇ। ਤਾਂ ਗੱਲ ਤੇ ਬਿਲਕੁਲ ਠੀਕ ਕਹੀ ਸੀ ਕਿ ਜੇ ਪੁਲਿਸ ਤੇ ਗੈਂਗਸਟਰ ਜਿਹੜੇ ਨੇ ਇਹ ਆਪਸ ਚ ਰਲ ਜਾਣ ਤੇ ਪੰਜਾਬ ਦੇ ਵਿੱਚ ਲੋਕਾਂ ਦੀ ਜ਼ਿੰਦਗੀ ਕਿਸ ਤਰ੍ਹਾਂ ਮਹਿਫੂਜ਼ ਹੋ ਸਕੀ। ਮੌਕਾ ਦਿੱਤਾ, ਸਾਡਾ ਆਪਣਾ ਫੇਲੀਅਰ ਸੀ, ਮੈਂ ਤਸਲੀਮ ਕਰਨਾ ਸਟੇਜ ਤੋਂ, ਸਾਡੀ ਲੀਡਰਸ਼ਿਪ ਜਿਹੜੀ ਸੀ ਤੇ ਇਸ ਤੋਂ ਪਹਿਲੇ ਵੀ ਜਿਹੜੀ ਰਹੀਆਂ ਨੇ ਪੰਜਾਬ 'ਚ, ਉਹ ਲੋਕਾਂ ਦੀ ਪੂਰੀਆਂ ਆਸਾਂ ਉਮੀਦਾਂ ਤੇ ਨਹੀਂ ਸੀ ਉਤਰ ਸਕੀ। ਲੋਕਾਂ ਨੇ ਕਿਹਾ ਨਵਾਂ ਐਕਸਪੈਰੀਮੈਂਟ ਕਰਕੇ ਵੇਖ। ਅਸੀਂ ਵੀ ਸਾਰੇ ਕਿਸਾਨ ਭਰਾ ਹੀ ਤੁਸੀਂ ਬੈਠੇ ਹੋ, ਉਹ ਅਸੀਂ ਗਾਂ ਮੱਝ ਵੀ ਲੈਣੀ ਹੁੰਦੀ ਹੈ, ਉਹ ਵੀ ਨਸਲ ਦੀ ਕੀਮਤ ਲੱਗਦੀ। ਆਪਾਂ ਨਸਲਦਾਰ ਕਹਿੰਦੇ ਹਾਂ ਮੱਝ ਲੈ ਕੇ ਆਓ, ਕਿਸੇ ਟਾਈਮ ਰੋਹਤਕ ਦੀਆਂ ਮੱਝਾਂ ਬੜੀਆਂ ਪਪੂਲਰ ਸਨ, ਗਾਵਾਂ ਜਿਹੜੀਆਂ ਨੇ ਆ ਬੀਜੇ ਫਾਰਮ ਦੇ ਵਿੱਚ ਅਮਰੀਕਨ ਬਹੁਤ ਸਾਰੀਆਂ ਨਸਲਾਂ ਦੀਆਂ ਆਈਆਂ ਨੇ, ਕੀਮਤਾਂ ਨਸਲਾਂ ਤੋਂ ਪੈਂਦੀਆਂ, ਘੋੜਿਆਂ ਦੀਆਂ ਵੀ, ਜਾਨਵਰਾਂ ਦੀਆਂ ਵੀ, ਬੰਦਿਆਂ ਦੀਆਂ ਵੀ।
ਹੁਣ ਗੱਲ ਇਸ ਤਰ੍ਹਾਂ, ਬਦਲ ਕੀਤਾ, ਬਹੁਤ ਚੰਗਾ ਕੀਤਾ, ਨਹੀਂ ਸੀ ਸਰਕਾਰਾਂ ਪੂਰੀਆਂ ਉਤਰ ਆਈਆਂ, ਬਹੁਤ ਵਧੀਆ ਕੀਤਾ। ਬਟ ਚੁਣਨ ਵੇਲੇ ਅਸੀਂ ਜਿਹੜੀ ਚੀਜ਼ ਲੈ ਕੇ ਆਂਦੀ ਹੈ, ਮੈਂ ਜਦੋਂ ਇਹਨਾਂ ਨੂੰ ਵੈਰਾਈਟੀ ਕਹਿਣਾ ਫਿਰ ਬੜੀ ਤਕਲੀਫ ਹੁੰਦੀ ਹੈ। ਜਦੋਂ ਕਹੀਦਾ ਨਾ ਕਿ ਕਿਸ ਕਿਸਮ ਦਾ ਮਟੀਰੀਅਲ ਆ ਗਿਆ, ਫਿਰ ਬਹੁਤ ਉੱਥੇ ਰੋਂਦੇ ਪਿੱਟਦੇ। ਮਟੀਰੀਅਲ ਕਹਿ ਦਿੱਤਾ। ਉਹ ਕਾਕਾ, ਜਦੋਂ ਕੱਪੜਾ ਲੈਣ ਜਾਈਦਾ, ਭੈਣਾਂ ਜਾਂਦੀਆਂ ਨੇ, ਚੌੜੇ ਬਾਜ਼ਾਰ ਤੁਰ ਜਾਈਏ ਅਸੀਂ, ਪਹਿਲੇ ਕੱਪੜੇ ਦੀ ਕੀਮਤ ਤੋਂ ਹੀ ਉਹਦੀ ਜਿਹੜੀ ਹੁੰਦੀ ਏ, ਉਹਨੂੰ ਕੀ ਕਹੀਦਾ ਜੀ, ਕੁਆਲਿਟੀ ਤੋਂ ਹੀ ਕੀਮਤ ਲੱਗਦੀ। ਅਖੀਰ ਜਦੋਂ ਆਪਾਂ ਕੱਪੜਾ ਖਰੀਦਨੇ ਆ, ਉਹਦੀ ਕੁਆਲਿਟੀ ਤੋਂ ਕੀਮਤ ਲੱਗਦੀ। ਉਹ ਚੀਜ਼ ਤੇ ਆਪਾਂ ਉਹ ਲੈ ਆਂਦੀ। ਜਿਨ੍ਹਾਂ ਨੂੰ ਕਦੀ ਕਿਸੇ ਸਿਪਾਹੀ ਨੇ ਚੌਂਕ 'ਚ ਸਲੂਟ ਨਹੀਂ ਸੀ ਮਾਰਿਆ, ਉਹ 150-150 ਬੰਦਾ ਨਾਲ ਲਈ ਫਿਰਦੀ, ਟੂ ਟੂ ਕਰਦੀ। ਆ ਕੱਲ ਪਰਸੋਂ ਦੱਸਿਆ ਸੀ, ਰਾਣੀ ਜਿਹੜੀ ਉਥੋਂ ਦੀ, ਉਹ ਪਿੰਡ ਕਿਹੜਾ ਇਹਦਾ, ਸਤੌਜ ਵਾਲੀ, ਸਤੌਜ ਵਾਲੀ ਰਾਣੀ ਦੇ ਕੋਲ 50 ਗੱਡੀਆਂ ਟੂ ਟੂ ਕਰ।
ਤਾਂ ਪ੍ਰਤਾਪ ਸਿੰਘ ਬਾਜਵਾ ਬੋਲ ਰਹੇ ਨੇ ਰੈਲੀ ਦੇ ਵਿੱਚ ਔਰ ਕਾਫੀ ਆਗੂਆਂ ਨੇ ਇੱਥੇ ਜ਼ਿਕਰ ਕੀਤਾ ਹੈ, ਖਾਸ ਕਰਕੇ navjot singh sidhu ਬਾਰੇ ਜੋ ਪ੍ਰਤਾਪ ਸਿੰਘ ਬਾਜਵਾ ਨੇ ਬਿਆਨ ਦਿੱਤਾ ਸੀ ਉਸ ਨੂੰ ਲੈ ਕੇ, ਔਰ ਨਾਲ ਦੀ ਨਾਲ ਜ਼ਿਕਰ ਆਮ ਆਦਮੀ ਪਾਰਟੀ ਦਾ ਵੀ ਹੋ ਰਿਹਾ ਹੈ ਕਿ ਆਮ ਆਦਮੀ ਪਾਰਟੀ ਦੇ ਨਾਲ ਗੱਠਜੋੜ ਕਰਨਾ ਹੈ ਜਾਂ ਨਹੀਂ। ਇਸ ਨੂੰ ਲੈ ਕੇ ਕਾਂਗਰਸ ਦੇ ਵਿੱਚ ਹੀ ਆਗੂਆਂ ਦੇ ਵੱਖੋ ਵੱਖਰੇ ਪ੍ਰਤੀਕਰਮ ਸਾਹਮਣੇ ਆਏ ਨੇ। ਰਾਜਾ ਵੜਿੰਗ ਜਿਹੜੇ Punjab Congress ਦੇ ਪ੍ਰਧਾਨ ਨੇ, ਉਹਨਾਂ ਨੇ ਕਿਹਾ ਕਿ ਹਾਲੇ ਤੱਕ ਸਾਨੂੰ ਹਾਈ ਕਮਾਨ ਵੱਲੋਂ ਕੋਈ ਐਸੀ ਇੰਸਟਰਕਸ਼ਨ ਨਹੀਂ ਹੈ, ਸਾਨੂੰ 13 ਦੀਆਂ 13 ਸੀਟਾਂ ਤੇ ਤਿਆਰੀ ਕਰਨ ਲਈ ਕਿਹਾ ਹੈ ਔਰ ਅਸੀਂ 13 ਸੀਟਾਂ ਤੇ ਫਿਲਹਾਲ ਲੱਗੇ ਹੋਏ ਹਾਂ। ਜੇ ਹਾਈ ਕਮਾਨ ਕੁਝ ਅੱਗੇ ਸਾਨੂੰ ਇੰਸਟਰਕਸ਼ਨ ਦੇਗਾ ਤਾਂ ਅਸੀਂ ਉਹਦੇ ਮੁਤਾਬਕ ਚੱਲਾਂਗੇ। ਪਰ ਪ੍ਰਤਾਪ ਸਿੰਘ ਬਾਜਵਾ ਨੇ ਜਾਂ ਹੋਰ ਜਿਹੜੇ ਆਗੂ ਨੇ ਉਹ ਇਹ ਕਹਿ ਚੁੱਕੇ ਨੇ ਕਿ ਆਮ ਆਦਮੀ ਪਾਰਟੀ ਨਾਲ ਗੱਠਜੋੜ ਕਿਸੇ ਹਾਲਤ 'ਚ ਨਹੀਂ ਕੀਤਾ ਜਾਏਗਾ। ਸੋ Punjab Congress ਦੇ ਵਿੱਚ ਇਹ ਸਾਰਾ ਜਿਹੜਾ ਕਾਟੋ ਕਲੇਸ਼ ਹੈ ਉਹ ਚੱਲ ਰਿਹਾ ਹੈ। ਪ੍ਰਗਟ ਸਿੰਘ ਨੇ ਅੱਜ ਕਿਹਾ, ਭਾਰਤ ਭੂਸ਼ਣ ਆਸ਼ੂ ਹੋਰਾਂ ਨੇ ਅੱਜ ਕਿਹਾ, ਰਾਜਕੁਮਾਰ ਚੱਬੇਵਾਲ ਹੋਰਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੇ ਨਾਲ ਜੇ ਰਲ ਕੇ ਚੱਲੇ ਤਾਂ ਲੋਕ ਸਾਨੂੰ ਮੂੰਹ ਨਹੀਂ ਲਾਉਣਗੇ ਪੰਜਾਬ ਦੇ ਵਿੱਚ। ਇਹ ਗੱਲ ਕਾਂਗਰਸ ਦੇ ਪੰਜਾਬ ਦੇ ਆਗੂ ਕਹਿ ਰਹੇ ਨੇ ਔਰ ਉਹਨਾਂ ਨੇ ਕਿਹਾ ਕਿ ਅਸੀਂ ਹਾਈ ਕਮਾਨ ਤੱਕ ਵੀ ਆਪਣੀ ਗੱਲ ਪਹੁੰਚਾ ਦਿੱਤੀ ਹੈ। ਪ੍ਰਗਟ ਸਿੰਘ ਨੇ ਇੱਥੋਂ ਤੱਕ ਕਿਹਾ ਕਿ ਇਹ ਬੀਜੇਪੀ ਦੀ ਬੀ ਟੀਮ ਹੈ, ਬੀਜੇਪੀ ਦੀ ਬੀ ਟੀਮ ਦੱਸਿਆ ਆਮ ਆਦਮੀ ਪਾਰਟੀ ਨੂੰ ਪ੍ਰਗਟ ਸਿੰਘ ਨੇ। ਭਾਰਤ ਭੂਸ਼ਣ ਆਸ਼ੂ ਨੇ ਕਿਹਾ ਕਿ ਜੇ ਸਮਝੌਤਾ ਕੀਤਾ ਤਾਂ ਅਸੀਂ ਲੋਕਾਂ ਅੱਗੇ ਕੀ ਮੂੰਹ ਲੈ ਕੇ ਜਾਵਾਂਗੇ। ਰਾਜਕੁਮਾਰ ਚੱਬੇਵਾਲ ਨੇ ਕਿਹਾ ਕਿ ਯੂਪੀ ਤੇ ਦਿੱਲੀ 'ਚ ਗੱਠਜੋੜ ਬਣਾਉਣਾ ਹੈ ਤਾਂ ਕਰ ਲੈਣ, ਪਰ ਪੰਜਾਬ ਦੇ ਵਿੱਚ ਇਹ ਗੱਠਜੋੜ ਨਹੀਂ ਹੋਣਾ ਚਾਹੀਦਾ। ਕੀ ਕੁਝ ਕਿਹਾ ਇਹਨਾਂ ਨੇਤਾਵਾਂ ਨੇ, ਇੱਕ ਵਾਰੀ ਫਿਰ ਸੁਣਦੇ ਹਾਂ।
ਇਸ ਹੱਕ ਦੇ ਵਿੱਚ ਨਹੀਂ ਆ ਵੀ ਆਪਾਂ ਕਿਤੇ ਇਹਨਾਂ ਨਾਲ ਸਮਝੌਤਾ ਕਰ ਲਈਏ, ਤੇ ਜੇ ਕਿਤੇ ਸਮਝੌਤਾ ਕਿਤੇ ਨੇੜੇ ਤੇੜੇ ਵੀ ਚੱਲ ਗਿਆ ਤੇ ਬਾਜਵਾ ਸਾਹਿਬ ਆਪਾਂ ਨੂੰ ਬੱਸ ਤੇ ਫੜਨ ਵਾਲੇ ਕਾਂਗਰਸ ਦੇ ਬੰਦੇ ਨਹੀਂ ਲੱਭਣੇ।
ਸੋ ਮੇਰੀ ਤਾਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ, ਚਲੋ ਸਾਰੇ ਚੱਲੀਏ ਰਲ ਕੇ। ਸੋ ਆਪਾਂ ਸਾਰੇ ਇਸ ਗੱਲ ਦਾ ਅਪੋਜ਼ ਵੀ ਕਰੀਏ, ਕਿਉਂਕਿ ਜਿੱਥੇ ਦੇਸ਼ ਨੂੰ ਖਤਰਾ, ਕਿਉਂਕਿ ਬੀਜੇਪੀ ਦੀ B ਟੀਮ ਮੈਂ ਇਸ ਕਰਕੇ ਕਹਿੰਦਾ, ਇਹ ਜਿੱਥੋਂ ਬਣ ਕੇ ਆਈ ਹੈ ਨਾ, ਇਹ ਉਸ 2013 ਦੀ ਗੱਲ ਹੈ ਜਿਹੜੀ ਅੰਨਾ ਹਜ਼ਾਰੇ ਦੀ ਮੂਵਮੈਂਟ ਦੇ ਵਿੱਚੋਂ ਇਹਨਾਂ ਨੇ ਆਪਣੀ B ਟੀਮ ਕੱਢੀ ਤਾਂ ਕਿ ਕਾਂਗਰਸ ਨੂੰ ਜਿਹੜਾ ਖਤਮ ਕੀਤਾ ਜਾ ਸਕੇ।
ਕੇਸੀ ਵੇਣੂਗੋਪਾਲ ਜੀ ਦੇ ਨਾਲ, ਹਾਈ ਕਮਾਂਡ ਦੇ ਨਾਲ ਮਿਲਣ ਦਾ ਮੌਕਾ ਮਿਲਿਆ। ਅਸੀਂ ਉਹਨਾਂ ਨੂੰ ਇੱਕੋ ਹੀ ਗੱਲ ਦੱਸ ਦਿੱਤੀ ਹੈ ਕਿ ਭਾਈ, ਜੇ ਤੁਸੀਂ ਗੱਠਜੋੜ ਕਰਨਾ, ਜੇ ਪੰਜਾਬ ਨੂੰ ਦਿੱਲੀ ਜਾਂ ਉੱਤਰ ਪ੍ਰਦੇਸ਼ ਬਣਾਉਣਾ ਹੈ, ਤੇ ਫਿਰ ਗੱਠਜੋੜ ਕਰ ਲਓ, ਕਿਉਂਕਿ ਦੁਬਾਰਾ ਕਾਂਗਰਸ ਨਹੀਂ ਆਣੀ।
ਪਰ ਪ੍ਰਧਾਨ ਸਾਹਿਬ, ਕਿਹੜੇ ਮੂੰਹ ਨਾਲ ਅੱਜ ਤੋਂ ਮਹੀਨੇ ਡੇਢ ਮਹੀਨੇ ਬਾਅਦ ਇਹਨਾਂ ਦੇ ਕੋਲ ਆਓਗੇ ਜੇ ਤੁਸੀਂ ਸਮਝੌਤਾ ਕਰ ਲਿਆ, ਅਲਾਈਅੰਸ ਕਰ ਲਿਆ? ਮੈਨੂੰ ਦੱਸੋ। ਆ ਬੈਠੇ ਬਾਜਵਾ ਸਾਹਿਬ ਵੀ ਇਹੀ ਗੱਲ ਕਰ ਰਹੇ ਸੀ ਵੀ ਯਾਰ ਕਿਤੇ ਕੋਈ ਭਾਣਾ ਵਰਤ ਨਾ ਜਾਏ, ਜਿਸ ਤਰੀਕੇ ਅਸੀਂ ਲੱਗੇ ਹੋਏ ਆ, ਕਿਤੇ ਉੱਪਰੋਂ ਕੋਈ ਇਹੋ ਜਿਹਾ ਹੁਕਮਨਾਮਾ ਜਾਰੀ ਨਾ ਹੋ ਜਾਏ। ਤੁਹਾਡੇ ਦੋਨਾਂ ਦੀ ਇਹ ਡਿਊਟੀ ਬਣਦੀ ਹੈ ਵੀ ਇਹਨਾਂ ਦੀਆਂ ਭਾਵਨਾਵਾਂ ਪੂਰੇ ਜ਼ੋਰ ਨਾਲ ਉੱਥੇ ਉਠਾਇਓ ਜੇ।
ਅੱਜ ਕਿਉਂਕਿ ਇਹਨਾਂ ਨਾਲ ਤਾਂ ਕਿਤੇ ਨਾ ਕਿਤੇ ਬਾਜਵਾ ਸਾਹਿਬ ਅਲਾਈਅੰਸ ਦੀ ਗੱਲ ਵੀ ਤੁਰਦੀ ਆ, ਕਿਉਂਕਿ ਮੈਨੂੰ ਪਤਾ ਤੁਸੀਂ ਵੀ ਬਹੁਤ ਵਕਾਲਤ ਕਰਦੇ ਹੋ, ਸਾਡੇ ਪ੍ਰਧਾਨ ਸਾਹਿਬ ਵੀ ਇਸ ਗੱਲ ਦੀ ਬਹੁਤ ਵਕਾਲਤ ਕਰਦੇ ਆ। ਲੇਕਿਨ ਇੱਕ ਤਾਂ ਆਪਸ ਵਿੱਚ ਆਪਾਂ ਇਹ ਲੜ ਝਗੜ ਕੇ ਨਹੀਂ ਇਹ ਲੜਾਈ ਲੜ ਸਕਦੇ, ਤੇ ਇੱਕ ਸਿੱਧੇ ਖੜੇ ਹੋ ਕੇ ਆਪਾਂ ਨੂੰ ਲੜਨਾ ਪੈਣਾ। ਇਹਨਾਂ ਨੇ ਹਮੇਸ਼ਾ ਪੰਜਾਬ ਨਾਲ, ਕਿਉਂਕਿ ਇਹ ਠੀਕ ਹੈ ਵੀ ਜਿਹੜਾ ਵੀ ਲੀਡਰ ਬਣਦਾ ਉਹਨੇ ਹਮੇਸ਼ਾ ਜਿਹੜੀ ਸੈਂਟਰ ਦੀ ਸਰਕਾਰ ਆ ਉਹਦੇ ਨਾਲ ਕਿਤੇ ਨਾ ਕਿਤੇ ਨੇੜੇ ਹੋ ਕੇ ਚੱਲਣਾ ਹੁੰਦਾ, ਪਰ ਨੇੜੇ ਹੋ ਕੇ ਨਹੀਂ ਚੱਲਦੇ ਰਹੇ ਪੁਰਾਣੇ, ਇਹ ਦੂਸਰੇ ਪਾਸੇ ਜਾ ਕੇ ਚੱਲਦੇ ਰਹੇ ਆ ਤੇ ਤਾਂ ਹੀ ਪੰਜਾਬ ਇੱਥੇ ਆਣ ਕੇ ਖੜ ਗਿਆ।
ਤੇ ਇਸ ਸਭ ਦੇ ਵਿਚਾਲੇ ਇਹ ਵੀ ਇੱਕ ਸੂਤਰਾਂ ਦੇ ਹਵਾਲੇ ਤੋਂ ਖਬਰ ਹੈ ਕਿ ਸਿੱਧੂ ਤੇ ਬਾਜਵਾ ਦੇ ਮਾਮਲੇ ਦਾ ਕਾਂਗਰਸ ਹਾਈ ਕਮਾਨ ਨੇ ਵੀ ਨੋਟਿਸ ਲੈ ਲਿਆ। ਕਾਂਗਰਸ ਪ੍ਰਧਾਨ ਮੱਲਿਕਾ ਅਰਜੁਨ ਖੜਗੇ ਨੇ ਪ੍ਰਤਾਪ ਬਾਜਵਾ ਦਾ ਬਿਆਨ ਮੰਗਵਾਇਆ ਹੈ ਔਰ ਪ੍ਰਿਯੰਕਾ ਗਾਂਧੀ ਵੱਲੋਂ, ਪ੍ਰਿਯੰਕਾ ਗਾਂਧੀ ਦੇ ਧਿਆਨ ਦੇ ਵਿੱਚ ਵੀ ਇਹ ਮਾਮਲਾ ਜਾ ਚੁੱਕਿਆ ਹੈ। ਸਿੱਧੂ ਤੇ ਬਾਜਵਾ ਦੇ ਨਾਲ ਹਾਈ ਕਮਾਨ ਵੱਲੋਂ ਗੱਲਬਾਤ ਵੀ ਕੀਤੀ ਜਾ ਰਹੀ ਹੈ। ਕਾਂਗਰਸ ਵਰਕਿੰਗ ਕਮੇਟੀ ਦੀ ਮੀਟਿੰਗ ਤੋਂ ਬਾਅਦ ਕੋਈ ਕਾਰਵਾਈ ਵੀ ਇਸ ਬਾਬਤ ਕੀਤੀ ਜਾ ਸਕਦੀ ਹੈ ਜਾਂ ਕਾਂਗਰਸ ਹਾਈ ਕਮਾਨ ਇਸ ਬਾਬਤ ਕੋਈ ਇੰਸਟਰਕਸ਼ਨ ਦੇ ਸਕਦੀ ਹੈ, ਕੋਈ ਫੈਸਲਾ ਲੈ ਸਕਦੀ ਹੈ।
ਤੇ Punjab Congress ਦੇ ਕਾਟੋ ਕਲੇਸ਼ ਦੇ ਵਿਚਾਲੇ navjot sidhu ਦਾ ਇੱਕ ਹੋਰ ਟਵੀਟ ਆਇਆ। navjot sidhu ਨੇ ਆਪਣੇ ਵਿਰੋਧੀ ਧੜੇ ਤੇ ਨਿਸ਼ਾਨਾ ਸਾਧਿਆ। ਉਹਨਾਂ ਕਿਹਾ ਕਿ ਮੈਨੂੰ ਖੁਸ਼ੀ ਹੋਏਗੀ ਕਿ ਕਾਂਗਰਸ ਦੀ ਵਿਚਾਰਧਾਰਾ ਦੇ ਲਈ ਇਕੱਠੇ ਹੋਵੋਗੇ। ਜੇ ਪਾਰਟੀ ਕਰਕੇ 100 ਕਾਂਗਰਸੀਆਂ ਦੇ ਇਕੱਠ 'ਚ ਵੀ ਮੈਨੂੰ ਜਾਣਾ ਪਵੇ ਤਾਂ ਮੈਨੂੰ ਖੁਸ਼ੀ ਹੈ। ਮੈਨੂੰ ਫਰਕ ਨਹੀਂ ਪੈਂਦਾ ਕਿ ਕਿਸ ਨੂੰ ਮੁੱਖ ਮਹਿਮਾਨ ਵਜੋਂ ਚੁਣਦੇ ਹੋ। 8000 ਸਮਰਥਕਾਂ ਦੀ ਸਹੂਲਤ ਦੇ ਲਈ ਅੜਿੱਕਾ ਕਿਉਂ? ਇਹ ਟਵੀਟ navjot singh sidhu ਵੱਲੋਂ ਕੀਤਾ ਗਿਆ। ਸੋ ਟਵੀਟ ਦੇ ਵਿੱਚ navjot sidhu ਲਿਖਦੇ ਨੇ ਕਿ ਮੈਨੂੰ ਬਹੁਤ ਖੁਸ਼ੀ ਹੋਏਗੀ ਜੇਕਰ ਕਾਂਗਰਸ ਦੀ ਵਿਚਾਰਧਾਰਾ ਤੇ ਮੌਜੂਦਾ ਸਰਕਾਰ ਨੂੰ ਲੋਕ ਭਲਾਈ ਲਈ ਜਵਾਬਦੇਹ ਬਣਾਉਣ ਲਈ 100 ਕਾਂਗਰਸੀ ਵੀ ਇੱਕ ਪਿੰਡ ਜਾਂ ਸ਼ਹਿਰ 'ਚ ਇਕੱਠੇ ਹੋਣ। ਇਸ ਨਾਲ ਕੋਈ ਫਰਕ ਨਹੀਂ ਪੈਂਦਾ ਕਿ ਕਿਸ ਕਾਂਗਰਸੀ ਆਗੂ ਨੂੰ ਮੁੱਖ ਮਹਿਮਾਨ ਵਜੋਂ ਬੁਲਾਇਆ ਜਾਂਦਾ। ਇਸ ਨਾਲ ਸਾਡੀ ਪਾਰਟੀ ਮਜ਼ਬੂਤ ਹੋਏਗੀ, ਕਿਉਂਕਿ ਵੱਧ ਤੋਂ ਵੱਧ ਲੋਕ ਸ਼ਾਮਲ ਹੋਣ ਨਾਲ ਜ਼ਮੀਨੀ ਪੱਧਰ ਤੇ ਲੀਡਰਸ਼ਿਪ ਦਾ ਨਿਰਮਾਣ ਹੋਏਗਾ। 8000 ਸਮਰਥਕਾਂ ਦੀ ਸਹੂਲਤ ਲਈ ਅੜਿੱਕਾ ਕਿਉਂ ਬਣਨਾ? ਕੀ ਪੰਜਾਬ ਦੇ ਲੋਕ ਤੁਹਾਡੀ ਪਾਰਟੀ ਦੇ ਏਜੰਡੇ ਤੇ ਵਿਸ਼ਵਾਸ ਕਰਦੇ ਨੇ ਤੇ ਤੁਹਾਨੂੰ ਬਦਲ ਵਜੋਂ ਮੰਨਦੇ ਨੇ? ਇਹ ਜ਼ਿਆਦਾ ਮਹੱਤਵਪੂਰਨ ਹੈ। ਗੱਲ ਕਰਦੇ ਆ ਬਲਵੰਤ ਸਿੰਘ ਰਾਜੋਆਣਾ ਦੀ। ਬਲਵੰਤ ਸਿੰਘ ਰਾਜੋਆਣਾ ਦੇ ਮੁੱਦੇ ਤੇ ਐਮਪੀ ਰਵਨੀਤ ਬਿੱਟੂ ਦਾ ਇਹ ਬਿਆਨ ਆਇਆ ਹੈ। ਰਾਜੋਆਣਾ ਮੁੱਦੇ ਤੇ ਦਰਅਸਲ ਅਮਿਤ ਸ਼ਾਹ ਵੱਲੋਂ ਇੱਕ ਜਵਾਬ ਦਿੱਤਾ ਗਿਆ ਸੀ। ਹਾਲਾਂਕਿ ਉਹਨਾਂ ਨੇ ਆਪਣੇ ਸੰਬੋਧਨ ਦੇ ਵਿੱਚ ਜ਼ਿਕਰ ਪਾਰਟਿਕੂਲਰਲੀ ਕਿਸੇ ਦਾ ਨਹੀਂ ਕੀਤਾ, ਪਰ ਉਹਨਾਂ ਵੱਲੋਂ ਇੱਕ ਬਿਆਨ ਸੰਸਦ ਦੇ ਵਿੱਚ ਦਿੱਤਾ ਗਿਆ। ਸੋ ਰਵਨੀਤ ਬਿੱਟੂ ਨੇ ਕਿਹਾ ਕਿ ਕੱਲ ਐਸਜੀਪੀਸੀ ਦੀ ਦਸਤਖਤ ਮੁਹਿੰਮ ਖਤਮ ਹੋ ਗਈ, ਅਕਾਲੀ ਦਲ ਤੇ ਐਸਜੀਪੀਸੀ ਨੂੰ ਇਹ ਪਟੀਸ਼ਨ ਵਾਪਸ ਲੈ ਲੈਣੀ ਚਾਹੀਦੀ ਹੈ। ਰਵਨੀਤ ਬਿੱਟੂ ਨੇ ਵੀ ਕਿਹਾ ਕਿ ਅਮਿਤ ਸ਼ਾਹ ਦੇ ਬਿਆਨ ਤੇ ਹੁਣ ਸੁਖਬੀਰ ਬਾਦਲ ਜਵਾਬ ਦੇਣ, ਹਰਸਿਮਰਤ ਬਾਦਲ ਨੂੰ ਕਿਉਂ ਮੋਹਰਾ ਬਣਾਇਆ ਜਾ ਰਿਹਾ ਹੈ? ਹਰਸਿਮਰਤ ਬਾਦਲ ਪਿਛਲੇ ਦੌਰ ਦੀਆਂ ਗੱਲਾਂ ਕਰਦੇ ਨੇ, ਇਹ ਮੁੱਦਾ ਉਹਨਾਂ ਨੂੰ ਸੂਟ ਕਰਦਾ ਹੈ। ਬਿੱਟੂ ਨੇ ਇਹ ਕਿਹਾ ਕਿ ਅੱਤਵਾਦ ਵੇਲੇ ਮੇਰੇ ਦਾਦਾ ਜੀ ਨੇ ਕੁਰਬਾਨੀ ਦਿੱਤੀ ਸੀ।
ਜਦੋਂ ਇਹਨਾਂ ਨੇ ਰਾਜੋਆਣੇ ਦੀ ਗੱਲ ਕੀਤੀ, ਹਿਊਮਨ ਰਾਈਟਸ ਦੀ ਗੱਲ ਕੀਤੀ, ਤੇ ਅਮਿਤ ਸ਼ਾਹ ਬਾਅਦ ਜਦੋਂ ਆਪਣਾ ਜਵਾਬ ਦੇ ਰਹੇ ਸੀ, ਉਹਨਾਂ ਨੇ ਕਿਹਾ ਜੇ ਮੈਂ ਉਰੇ ਬੈਠਾ ਹੁੰਦਾ, ਮੌਜੂਦ ਹੁੰਦਾ, ਤੇ ਮੈਂ ਇਹ ਮੈਂਬਰ ਨੂੰ ਦੱਸਦਾ ਵੀ ਹਿਊਮਨ ਰਾਈਟਸ ਕੀ ਹੁੰਦੇ ਆ ਤੇ ਅੱਤਵਾਦੀ ਨੂੰ ਕੀ ਕਹਿੰਦੇ ਨੇ, ਅੱਤਵਾਦੀ ਨੂੰ ਇਸ ਸਦਨ 'ਚ ਕਿਵੇਂ ਤੁਸੀਂ ਉਹਨੂੰ ਡਿਫੈਂਡ ਕਰਦੇ ਹੋ ਹਿਊਮਨ ਰਾਈਟਸ ਦੇ ਨਾਂ ਤੇ। ਤੀਜੀ ਗੱਲ ਜੋੜੀ ਵੀ ਜਿਹੜੇ ਬੱਚੇ ਪਾਰਲੀਮੈਂਟ 'ਚੋਂ ਬੰਬ ਲੈ ਕੇ ਆਏ ਸੀ ਹਫਤਾ ਪਹਿਲਾਂ, ਵੀ ਇਹ ਵੀ ਤਾਂ ਆਏ ਸੀ, ਕੋਈ ਗੱਲ ਨਹੀਂ, ਉਸੇ ਤਰੀਕੇ ਰਾਜੋਆਣੇ ਹੁਣੀ ਆ ਗਏ ਸੀ। ਇਹਨਾਂ ਦਾ ਮਤਲਬ ਬਈ ਪਹਿਲਾਂ ਕੋਈ ਵੀ ਕੁਝ ਕਰ ਦੂ, ਕਿਸੇ ਨੂੰ ਵੀ ਮਾਰ ਦੂ, ਉਦੋਂ ਬਾਅਦ ਆਪਾਂ ਉਹਨੂੰ ਛੱਡ ਦੋ। ਤੇ ਅਮਿਤ ਸ਼ਾਹ ਜੀ ਨੇ ਅੱਜ ਕਿਹਾ ਵੀ ਤੁਹਾਡੀ ਹਿੰਮਤ ਕਿਵੇਂ ਪਈ ਇਹ ਗੱਲ ਕਰਨ ਦੀ ਇਸ ਹਾਊਸ 'ਚ, ਜੇ ਮੌਜੂਦ ਹੁੰਦਾ ਤਾਂ ਮੈਂ ਤੁਹਾਨੂੰ ਉਸੇ ਵੇਲੇ ਟੋਕ ਕੇ ਤੁਹਾਡੇ ਉਹ ਸ਼ਬਦ ਕਟਵਾਉਂਦਾ।
ਜੇ ਇਹ ਗੱਲ ਕਹਿੰਦੇ ਆ ਨਾ ਵੀ ਉਸ ਵੇਲੇ ਇਸ ਤਰੀਕੇ ਨਾਲ ਲੋਕ ਮਾਰੇ, ਤੇ ਬੀਬੀ ਜੀ ਤੁਸੀਂ ਦੱਸਿਓ, ਅੱਜ ਬਾਦਲ ਸਾਹਿਬ ਤਾਂ ਹੈ ਨਹੀਂ, ਸੁਖਬੀਰ ਸਿੰਘ ਬਾਦਲ ਤਾਂ ਡਿਪਟੀ ਮੁੱਖ ਮੰਤਰੀ ਸੀ, ਤੁਹਾਡੇ ਵੇਲੇ ਡੀਜੀਪੀ ਕੌਣ ਸੀ? ਬੀਬੀ ਜੀ ਕਦੇ ਆਪਣੀ ਇੰਟਰਵਿਊ ਜਾਂ ਮੀਡੀਆ ਵਾਲੇ ਪੁੱਛਿਓ ਵੀ ਸਭ ਤੋਂ ਵੱਧ ਜਿਨ੍ਹਾਂ ਨੇ ਟੈਰਰਿਸਟ ਮਾਰੇ ਸੀ ਸੁਮੇਧ ਸਿੰਘ ਸੈਣੀ, ਉਹ ਤੁਹਾਡੇ ਸਭ ਤੋਂ ਚਹੇਤੇ ਤੇ ਤੁਹਾਡੇ ਪੰਜਾਬ ਦੇ ਡੀਜੀਪੀ ਤੁਸੀਂ ਰੱਖੇ। ਇਸੇ ਤਰੀਕੇ ਨਾਲ ਮਲੇਰਕੋਟਲੇ ਤੋਂ ਜਿਹੜੇ ਉਸ ਵੇਲੇ ਐਸਐਸਪੀ ਸੀ ਅਜ਼ਹਰ ਆਲਮ, ਉਹ ਤੁਹਾਡੇ ਐਮਐਲਏ ਰਹੇ, ਤੁਹਾਡੇ ਉਦੋਂ ਬਾਅਦ ਜਿਹੜੇ ਚੇਅਰਮੈਨੀ ਜਿਹੜੀਆਂ ਮਿਨਿਸਟਰੀ ਅਹੁਦੇ ਤੁਸੀਂ ਦਿੱਤੇ, ਉਹ ਕਿਹਦੇ ਕੋਲ ਸੀ? ਇਸ ਕਰਕੇ ਤੁਸੀਂ ਤਾਂ ਦੋਨੋਂ ਪਾਸੇ ਹੋ। ਉਦੋਂ ਬਾਅਦ ਜਿਹੜੇ ਖਾੜਕੂ ਕਹਿੰਦੇ ਆਪਣੇ ਆਪ ਨੂੰ ਵਿਧਾਨ ਸਭਾ ਜਾ ਕੇ ਵਿਰਸਾ ਸਿੰਘ ਵਲਟੋਹਾ ਵਰਗੇ, ਉਹ ਵੀ ਤੁਹਾਡੇ ਨਾਲ ਆ, ਕਿਉਂਕਿ ਤੁਸੀਂ ਉਹ ਚੀਜ਼ ਹੋ। ਜੇ ਤੁਸੀਂ ਕਿਸੇ ਅਕਾਲੀ ਦਲ ਦੇ ਲੌਂਗੋਵਾਲ ਸਾਹਿਬ ਦੇ ਭੋਗ ਤੇ ਗਏ, ਉੱਥੇ ਤੁਸੀਂ ਕਹਿਤਾ ਵੀ ਇਹ ਵੀ ਸ਼ਹੀਦ ਨੇ। ਜੇ ਤੁਸੀਂ ਮਾਰਨ ਵਾਲੇ ਦੇ ਗਏ, ਲੌਂਗੋਵਾਲ ਸਾਹਿਬ ਨੂੰ ਮਾਰਨ ਵਾਲੇ ਦੇ ਭੋਗ ਤੇ ਗਏ, ਉਹਨੂੰ ਵੀ ਕਹਿਤਾ ਸ਼ਹੀਦ ਆ। ਤੁਸੀਂ ਤਾਂ ਉਹ ਲੋਕ ਹੋ। ਇਸ ਕਰਕੇ ਆਹੀ ਤਾਂ ਹੀ ਤੁਹਾਡਾ ਅੱਜ ਪਤਨ ਹੋਇਆ ਹੋਇਆ।
ਤੇ ਅਗਲੇ ਮੁੱਦੇ ਤੇ ਚੱਲਦੇ ਹਾਂ, ਗੱਲ ਕਰਦੇ ਹਾਂ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਮਾਮਲੇ ਦੀ। ਲਾਰੈਂਸ ਬਿਸ਼ਨੋਈ ਦੀ ਜੇਲ੍ਹ 'ਚ ਹੋਈ ਇੰਟਰਵਿਊ ਦੇ ਮਾਮਲੇ ਤੇ ਸਰਕਾਰ ਨੇ ਹਾਈ ਕੋਰਟ ਦੇ ਵਿੱਚ ਐਸਆਈਟੀ ਲਈ ਅਫਸਰਾਂ ਦੀ ਲਿਸਟ ਸੌਂਪ ਦਿੱਤੀ ਹੈ। ਹਾਈ ਕੋਰਟ ਨੇ ਮਾਮਲੇ ਦੀ ਜਾਂਚ ਲਈ 3 ਮੈਂਬਰੀ ਸਿੱਟ ਬਣਾਉਣ ਦੀ ਗੱਲ ਕਹੀ ਸੀ ਔਰ ਇਹ ਸਿੱਟ ਡੀਜੀਪੀ ਪ੍ਰਬੋਧ ਕੁਮਾਰ ਦੀ ਅਗਵਾਈ ਹੇਠ ਬਣੇਗੀ। 3 ਮੈਂਬਰੀ ਸਿੱਟ ਬਣੇਗੀ ਜਿਸ 'ਚ ਡੀਆਈਜੀ ਐਸ ਰਾਹੁਲ ਵੀ ਸ਼ਾਮਲ ਹੋਣਗੇ। 2 ਵਜੇ ਤੋਂ ਬਾਅਦ ਮਾਮਲੇ ਦੀ ਸੁਣਵਾਈ ਹਾਈ ਕੋਰਟ ਦੇ ਵਿੱਚ ਫਿਰ ਹੋਣੀ ਹੈ ਔਰ ਇਹ ਨਾਮ ਸਿੱਟ ਦੇ ਲਈ ਹਾਈ ਕੋਰਟ ਦੇ ਵਿੱਚ ਦੇ ਦਿੱਤੇ ਗਏ ਨੇ ਕਿ ਇਹਨਾਂ ਅਫਸਰਾਂ ਦੀ ਸਿੱਟ ਬਣਾਈ ਜਾਏਗੀ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਮਾਮਲੇ ਦੀ ਜਾਂਚ ਕਰਨ ਲਈ। ਤੇ ਗੱਲ ਅਰਵਿੰਦ ਕੇਜਰੀਵਾਲ ਦੀ। ਅਰਵਿੰਦ ਕੇਜਰੀਵਾਲ ਅੱਜ ਈਡੀ ਦੇ ਸਾਹਮਣੇ ਪੇਸ਼ ਨਹੀਂ ਹੋ ਰਹੇ, ਜਿਵੇਂ ਕਿ ਪਹਿਲਾਂ ਹੀ ਇਸ ਚੀਜ਼ ਦੀ ਚਰਚਾ ਸੀ ਜਾਂ ਕਿਆਸ ਅਰਾਈਆਂ ਸੀ, ਕਿਉਂਕਿ ਉਹ ਹੁਸ਼ਿਆਰਪੁਰ ਪਹੁੰਚ ਗਏ ਸੀ ਔਰ ਪਹਿਲਾਂ ਹੀ ਉਹਨਾਂ ਨੇ ਆਪਣੀ ਛੁੱਟੀ ਜਿਹੜੀ ਹੈ ਉਹ ਸੈੱਟ ਕੀਤੀ ਹੋਈ ਸੀ। ਸੋ ਇਸ ਕਰਕੇ ਅੱਜ ਉਮੀਦ ਸੀ ਕਿ ਉਹ ਈਡੀ ਦੇ ਸਾਹਮਣੇ ਨਹੀਂ ਜਾਣਗੇ। ਸੋ ਅਰਵਿੰਦ ਕੇਜਰੀਵਾਲ ਨੂੰ ਈਡੀ ਨੇ ਸੰਮਨ ਭੇਜਿਆ ਸੀ ਅੱਜ ਪੇਸ਼ ਹੋਣ ਲਈ ਤੇ ਕੇਜਰੀਵਾਲ ਨੇ ਹੁਣ ਉਸ ਸੰਮਨ ਦਾ ਜਵਾਬ ਭੇਜਿਆ ਹੈ। ਉਹਨਾਂ ਕਿਹਾ ਹੈ ਕਿ ਈਡੀ ਦਾ ਸੰਮਨ ਰਾਜਨੀਤੀ ਤੋਂ ਪ੍ਰੇਰਿਤ ਹੈ ਔਰ ਈਡੀ ਦਾ ਇਹ ਸੰਮਨ ਵੀ ਪਿਛਲੇ ਸੰਮਨ ਵਾਂਗ ਹੀ ਗੈਰ ਕਾਨੂੰਨੀ ਹੈ। ਉਹਨਾਂ ਕਿਹਾ ਕਿ ਇਸ ਸੰਮਨ ਨੂੰ ਵਾਪਸ ਲਿਆ ਜਾਵੇ। ਉਹਨਾਂ ਕਿਹਾ ਕਿ ਮੈਂ ਹਰ ਕਾਨੂੰਨੀ ਸੰਮਨ ਮੰਨਣ ਦੇ ਲਈ ਤਿਆਰ ਹਾਂ। ਮੈਂ ਆਪਣੀ ਜ਼ਿੰਦਗੀ ਇਮਾਨਦਾਰੀ ਤੇ ਪਾਰਦਰਸ਼ਤਾ ਦੇ ਨਾਲ ਜਿਉਂਦਾ ਹਾਂ, ਮੇਰੇ ਕੋਲੇ ਲੁਕਾਉਣ ਲਈ ਕੁਝ ਨਹੀਂ। ਇਸ ਤੋਂ ਪਹਿਲਾਂ ਈਡੀ ਨੇ 2 ਨਵੰਬਰ ਨੂੰ ਅਰਵਿੰਦ ਕੇਜਰੀਵਾਲ ਨੂੰ ਪੇਸ਼ ਹੋਣ ਲਈ ਸੰਮਨ ਕੀਤਾ ਸੀ, ਪਰ 5 ਸੂਬਿਆਂ ਦੀਆਂ ਵਿਧਾਨ ਸਭਾ ਚੋਣਾਂ 'ਚ ਰੁੱਝੇ ਹੋਣ ਦਾ ਹਵਾਲਾ ਦਿੰਦਿਆਂ ਉਹ ਪੇਸ਼ ਨਹੀਂ ਹੋਏ ਸਨ।